ਧੱਕਾ ਹੁੰਦਾ। ਦੇਖੋ, ਜਦੋਂ ਬੋਟ ਬੁੱਕ ਕੀਤੀ ਸੀ, ਆਪਾਂ ਬੁੱਕ ਕੀਤੀ ਸੀਗੀ 3000 Baht ਦੀ, ਹਨਾ, ਸਨਸੈਟ ਦਿਖਾ ਕੇ ਲੈ ਕੇ ਜਾਵਾਂਗੇ। ਹੁਣ ਇਹਨੇ ਵਿਚਾਲੇ ਰੋਕਤੀਆਂ ਨੇ ਬਿਲਕੁਲ, ਤੇ ਇਹ ਕਹਿੰਦਾ ਵੀ 600 ਰੁਪਿਆ ਦਿਓ ਪਾਰਕਿੰਗ ਦਾ, 600। ਗ੍ਰੈਬ ਐਪ ਤੋਂ ਆਪਾਂ ਟੈਕਸੀ ਬੁੱਕ ਕੀਤੀ, ਮਿੰਟ 2 ਚ ਆ ਜਾਂਦੀ ਹੈ। ਤੇ ਹੁਣ ਆਪਾਂ ਸਾਰੇ ਜਾਣੇ ਚੱਲੇ ਆ ਮਸਾਜ ਕਰਾਉਣ। ਠੀਕ ਹੈ ਕਬੀਰ? ਓਕੇ, ਇਹ ਆਪਣੀ ਕੈਬ ਹੈ। ਡਾਕਟਰ ਗੁਰਸ਼ੇਰ, ਟੈਕਸੀ। ਓਕੇ, ਚਲੋ ਬਈ, ਬੈਠੋ ਕਬੀਰ ਪਿੱਛੇ। ਹਾਂਜੀ ਮੈਮ, ਰੈਡੀ ਹੋ ਫਿਰ? ਚੱਲੀਏ ਮਸਾਜ ਕਰਾਉਣ? ਚਲੋ ਬੈਠੋ। ਟੈਕਸੀ ਬੁੱਕ ਕੀਤੀ, ਇਹਦਾ ਨਾਮ ਲਿਖਿਆ ਜਾਂਦਾ ਡਾਕਟਰ ਗੁਰਸ਼ੇਰ ਸਿੰਘ ਔਰ ਇਹ ਸਰ ਆਏ ਨੇ। ਹਾਂਜੀ sir, let's go.
Let's go.
Okay. ਸਭ ਤੋਂ ਵੱਧ ਮਜ਼ਾ ਆਉਂਦਾ ਟਿੰਟਡ ਗਲਾਸਾਂ ਦਾ। ਟਿੰਟਡ ਗਲਾਸ ਨੇ ਇੱਥੇ ਬਿਲਕੁਲ, ਔਰ ਅੰਦਰ ਬਿਲਕੁਲ ਬਾਹਰ ਜਿੰਨੀ ਮਰਜ਼ੀ ਧੁੱਪ ਹੋਵੇ, ਅੰਦਰ ਸੋਹਣਾ ਸੋਹਣਾ ਹੀ ਲੱਗਦਾ। ਡੈਸ਼ ਕੈਮ ਹਰ ਇੱਕ 'ਚ ਲੱਗਿਆ ਹੋਇਆ। ਹਾਂਜੀ ਬੱਚੋ, ਕਿਡਸ ਇੰਜੋਏ।
ਹਾਂਜੀ।
ਅੱਜ ਤੁਹਾਨੂੰ ਲੈ ਕੇ ਜਾਣਾ ਆਪਾਂ ਬੀਚ ਤੇ, 4 island tour. Okay?
Okay, okay.
Let's go for massage.
ਸੁਰਮਾ ਲਾਲੀ ਬੋਲ ਤੇਰੀ ਮਾਂ ਨੇ बोले हैं मुझे तीखे हैं मुझे तीखे से बोल ਅੰਬਰਸਰੀਆ ਵੇ ਕੱਚੀਆਂ ਕਲੀਆਂ ਨਾ ਤੋੜ ਅੰਬਰਸਰੀਆ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਇਸ ਸਮੇਂ ਆਪਾਂ ਹੈਗੇ ਹਾਂ ਕਰਾਬੀ ਦੇ ਵਿੱਚ, ਔਰ ਅਗਰ ਤੁਸੀਂ ਕਰਾਬੀ ਆਓ ਤਾਂ 4 ਆਈਲੈਂਡ ਟੂਰ ਤੇ ਤੁਸੀਂ ਨਾ ਜਾਓ, ਇਹ ਹੋ ਨਹੀਂ ਸਕਦਾ। ਸੋ ਹੁਣ ਅਸੀਂ ਚੱਲੇ ਹਾਂ 4 ਆਈਲੈਂਡ ਟੂਰ। ਕੌਣ ਕੌਣ ਨਾਲ ਨੇ? ਡਾਕਟਰ ਬੇਬਾ, ਸੇ ਹਾਈ। ਕਬੀਰ, ਹੈਲੋ ਬੋਲੋ ਪੁੱਤ ਸਾਰਿਆਂ ਨੂੰ।
ਹੈਲੋ।
ਕੇਤੀਆ, ਹੈਲੋ। ਸਾਰੇ ਜਾਣੇ ਰੈਡੀ ਹੈ ਜੀ? ਤੇ ਹੁਣ ਆਪਾਂ ਚੱਲੇ ਹਾਂ, ਤੁਹਾਨੂੰ ਦਿਖਾਉਂਦੇ ਹਾਂ 4 ਆਈਲੈਂਡ ਟੂਰ। ਸੋ ਆਓ ਚੱਲੀਏ। ਹਾਂ, ਬੀਚ ਤੇ। ਕੇਤੀਆ ਕਹਿੰਦੀ ਬੀਚ। ਚਲਿਏ ਜੀ। ਇਹ ਜਿਹੜਾ ਜਿੱਥੇ ਆਪਾਂ ਸਟੇ ਕਰ ਰਹੇ ਸੀ, ਬਹੁਤ ਵਧੀਆ ਸੀਗਾ ਪ੍ਰਾਪਰਟੀ। ਕੱਲ ਆਪਾਂ ਜਾਣਾ ਫੂਕੇਟ, ਫੂਕੇਟ ਤੁਹਾਨੂੰ ਦਿਖਾਵਾਂਗੇ। ਇੱਕ ਗੱਲ ਇਸ ਦੇ ਵਿੱਚ ਇਹ ਸੀ, ਜਿਹੜਾ ਆਪਾਂ ਟੂਰ ਬੁੱਕ ਕੀਤਾ, ਇਹਦੇ ਲਈ ਆਪਾਂ ਨੂੰ ਟੈਕਸੀ ਪਿਕ ਕਰਨ ਆਈ ਹੈ। ਉਹਨਾਂ ਦਾ ਪਿਕ ਐਂਡ ਡ੍ਰੌਪ ਵਿੱਚ ਹੁੰਦਾ। 3000 Baht ਉਹਨਾਂ ਨੇ ਆਪਣਾ ਟੋਟਲ ਚਾਰਜ ਲਿਆ। ਸੋ ਆਓ ਤੁਹਾਨੂੰ ਦਿਖਾਉਂਦੇ ਹਾਂ ਹੁਣ ਕਿਵੇਂ ਚੱਲਦੇ ਹਾਂ ਆਪਾਂ 4 ਆਈਲੈਂਡ ਟੂਰ। ਮੇਰੇ ਖਿਆਲ ਇਹ ਨੇ। ਯਾ ਸਵਾਦੀ ਖਾਨ।
Write our name for insurance.
Insurance? Okay. ਲਿਖੋ ਵੀ ਨੇਮ। ਇਹ ਪਹਿਲਾਂ ਇੰਸ਼ੋਰੈਂਸ
Yeah, 1, 2, 3, 4.
Entry ਕਰਨੀ ਆ ਨੇਮਸ ਦੀ। ਉਹ ਆਪਾਂ ਨੂੰ ਟੁਕ ਟੁਕ, ਇਸ ਦੇ ਵਿੱਚ ਆਪਾਂ ਜਾਵਾਂਗੇ। ਸੋ ਆਓ ਚੱਲੀਏ। ਹੈਲੋ, ਹਾਈ। ਆ ਗਏ। ਹੁਣ ਆਪਾਂ ਚੱਲਾਂਗੇ ਟੁਕ ਟੁਕ 'ਚ ਬੈਠ ਕੇ। ਟੁਕ ਟੁਕ 'ਚ ਬਹਿ ਗਏ ਆਪਾਂ ਸਾਰੇ ਜਾਣੇ। ਲਓ ਜੀ।
ਬਣ ਜਾ ਤੂੰ ਮੇਰੀ ਰਾਨੀ, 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 ਰਾਨੀ। ਤੈਨੂੰ ਮਹਿਲ ਦਵਾ ਦੂੰਗਾ।
ਇੱਥੇ ਆਪਾਂ ਨੂੰ ਡ੍ਰੌਪ ਕਰਕੇ ਚਲੇ ਗਏ ਉਹ। ਔਰੇ thank you. ਆਰੇ ਇਹ ਛੱਡ ਕੇ ਗਏ ਤੇ ਹੁਣ ਆਪਾਂ ਚੱਲਣਾ ਅੱਗੇ ਨੈਕਸਟ। ਮੇਰੇ ਖਿਆਲ ਉਹ ਵਾਲੀ ਬੋਟ ਆ 3 ਨੰਬਰ, ਇਹ ਵਾਲੀ, ਇਹ ਵਾਲੀ। ਆ ਗਏ, ਆ ਗਏ, ਆ ਗਏ। ਚਲੋ ਜੀ, ਆਓ ਚੱਲੀਏ। ਕੀਤੀ ਧਿਆਨ ਨਾਲ, ਓਕੇ, ਸਲੋ ਸਲੋ। ਹਾਂ ਚਲੋ ਚਲੋ, ਸ਼ਾਬਾਸ਼। ਪਾਣੀ ਕੋਈ ਨਹੀਂ, ਪਾਣੀ 'ਚ ਹੀ ਜਾਣਾ ਆਪਾਂ, it's okay. ਚਲੋ ਚਲੋ। ਫਾਈਨਲੀ ਬੋਟ 'ਚ ਬੈਠ ਗਏ ਤੇ ਇਹਦੇ ਕੇਤੀ ਐਂਡ ਵਿਬਾ ਔਰ ਇਹਦੇ ਕਬੀਰ। ਬੋਟ ਹੁਣ ਚੱਲੇਗੀ, ਤੁਹਾਨੂੰ ਦਿਖਾਵਾਂਗੇ ਇਹਦਾ ਇੰਜਣ। ਹੁਣ ਆਪਾਂ ਜਾਣਾ ਸਿੱਧਾ ਬੀਚ ਤੇ।
Hello, party people. This is Captain Kim speaking. Welcome aboard Venga Air.
ਹਾਏ ਹਾਏ, ਮੇਰੀ ਭਾਵੇਂ ਜਿੰਦ ਕੱਢ ਲੈ, ਹਾਏ ਹਾਏ, ਓ ਮੇਰੇ ਯਾਰ ਨੂੰ ਬੰਦਾ ਨਾ ਬੋਲ ਕੱਢ ਲੈ, ਮੇਰੀ ਭਾਵੇਂ ਜਿੰਦ ਕੱਢ ਲੈ, ਹਾਏ ਹਾਏ, ਓ ਮੇਰੇ ਬੱਲੇ।
Yeah. ਅੜੇ ਸਿੰਘ ਕਰਾਂ ਖਾਲੀ ਬੱਲੀਏ, ਦੱਸ ਕਿਵੇਂ ਪਾਜੂਗਾ ਕੋਈ ਹਰਦੀ, ਸਾਨੂੰ ਚੋਟੀ ਦੇ ਯਕੀਨ ਉਸਤਾਦ ਮੰਨਦੇ ਆ। ਓ ਲੰਡੂ ਅੱਠ ਮੂੰਹੋਂ ਬਹੁਤ ਬੋਲਦੇ ਆ ਘੱਟ, ਇਸ ਜੱਟ ਦਿਲਾਂ ਉੱਤੇ ਮਾਰਦੇ ਆ ਸੱਟ, ਵੈਰੀ ਦੰਦੇ ਜੜਾਂ ਵਿੱਚੋਂ ਪੱਟ, ਇਸ ਜੱਟ ਤੇਰੇ।
ਇੱਥੇ ਨਾ ਇਹ ਬਹੁਤ ਧੱਕਾ ਹੁੰਦਾ। ਦੇਖੋ ਜਦੋਂ ਬੋਟ ਬੁੱਕ ਕੀਤੀ ਸੀ ਆਪਾਂ, ਬੁੱਕ ਕੀਤੀ ਸੀਗੀ 3000 Baht ਦੀ, ਹਨਾ, ਸਨਸੈਟ ਦਿਖਾ ਕੇ ਲੈ ਕੇ ਜਾਵਾਂਗੇ। ਹੁਣ ਇਹ ਵਿਚਾਲੇ ਰੋਕਤੀਆਂ ਨੇ ਬਿਲਕੁਲ ਤੇ ਇਹ ਕਹਿੰਦਾ ਵੀ 600 ਰੁਪਈਆ ਦਿਓ ਪਾਰਕਿੰਗ ਦਾ, 600 Baht। ਇਹ ਗਲਤ ਗੱਲ ਆ ਯਾਰ, ਟੂਰਿਸਟ ਆ ਹਨਾ ਤੁਸੀਂ, ਇੰਨਾ ਨਹੀਂ, ਇਦਾਂ ਨਹੀਂ ਕਰਨਾ ਚਾਹੀਦਾ। ਅੱਗੇ ਤੋਂ ਜਦੋਂ ਵੀ ਆਉਣਾ ਤੁਸੀਂ ਧਿਆਨ ਨਾਲ ਕੱਲੀ ਕੱਲੀ ਗੱਲ ਲਿਖ ਕੇ ਲੈ ਲਓ ਇਹਨਾਂ ਤੋਂ। ਕੋਈ ਨਹੀਂ, ਹੁਣ ਦੇਵਾਂਗੇ। Okay done, I will pay. Okay, if you don't pay at the park you can't enter the island. Okay okay okay, I understand. ਚਲੋ ਚੱਲਦੇ ਹਾਂ, let's go. I will pay. Okay, I have. Okay ਹਾਂਜੀ। ਸੋ ਅੱਗੇ ਤੋਂ ਜਦੋਂ ਵੀ ਆਓ ਤੁਸੀਂ ਵੱਡੇ ਹੋ ਜਾਓਗੇ ਨਾ ਕਬੀਰ ਸਿੰਘ ਜੀ, ਪਹਿਲਾਂ ਗੱਲ ਕਲੀਅਰ ਕਰਨੀ ਹੈ। ਓਕੇ ਓਕੇ ਕਹਤੇ ਆ ਤੁਸੀਂ ਵੀ। Okay okay, thank you very much, let's go. ਹਾਂਜੀ, ਇਦਾਂ ਕਰਦੇ ਆ ਯਾਰ, ਇਹਨਾਂ ਨੂੰ ਕਰਨਾ ਨਹੀਂ ਚਾਹੀਦਾ। ਦੇਖੋ ਟੂਰਿਸਟ ਤੋਂ ਕਿੰਨੇ ਪੈਸੇ ਇਹਨਾਂ ਨੂੰ ਬਣਦੇ ਆ ਨਾ। ਚਲੋ ਕੋਈ ਗੱਲ ਨਹੀਂ, ਆਪਾਂ ਤੁਹਾਡੇ ਕੰਮ ਆਏਗੀ ਗੱਲ ਇਹ। ਹੁਣ ਕੁਝ ਹੋਰ ਕਹਿ ਰਿਹਾ ਇਹ, ਦੇਖਦੇ ਆ ਕੀ ਕਹਿੰਦਾ। ਹਾਂਜੀ ਹਾਂਜੀ। You also have to collect a park fee of 600 Baht. ਹੁਣ ਓਕੇ, ਟੋਟਲ 600 ਬਾਟ ਹੁਣ ਦੇਣ ਲੱਗੇ ਇਹਨਾਂ ਨੂੰ ਤੇ 3000 ਉੱਥੇ ਤਾਈ। Thank you, let's go. Okay okay. Boat ਬੰਦ ਕਰਤੀ ਇਹਨੇ ਵਿਚਾਲੇ ਲਿਆ ਕੇ। ਦੇਖਿਓ ਕਬੀਰ, ਦਿਖਾਈ ਪੁੱਤ।
ਦੇਖੋ।
ਹਾਂ, ਵਿਚਾਲੇ ਰੋਕਤੀ, ਕਹਿੰਦਾ ਨਹੀਂ ਮਾਰੋ ਛਾਲਾਂ, ਨਹੀਂ ਦੋ ਕੱਢੋ 600 ਬਾਤ ਕਹਿੰਦਾ ਐ ਬੇਬਾ।
ਮਮਾ, ਬੀਚ ਤੇਰੀ।
ਹਾਂਜੀ ਹਾਂਜੀ, ਚਲੋ ਜੀ ਚੱਲ ਪਏ। ਇੱਥੇ ਬੋਟ ਖੜੀ ਕਰਤੀ, ਕਹਿੰਦੇ ਜਾਓ ਹੁਣ ਤੁਸੀਂ। ਆ ਜਾਓ ਬੇਬਾ, ਹੁਣ ਉੱਥੇ ਜਾਣਾ ਆਪਾਂ ਉਹ ਸਾਈਡ। ਚਲੋ ਜੀ ਚਲੀਏ। ਇਹਨੂੰ ਲੋ ਟਾਈਡ ਕਹਿੰਦੇ ਆ ਨਾ, ਲੋ ਟਾਈਡਸ ਨੇ ਜਾਂ ਹਾਈ ਟਾਈਡਸ ਹੈ ਬੇਬਾ?
Low tide.
ਹਾਂ।
Low tide.
ਕੇਤੇ ਇੱਧਰ ਆਓ ਪੁੱਤ।
ਕਿੱਥੇ ਆ?
ਸੈਂਟਰ 'ਚ ਰਹਿਣਾ ਕਬੀਰ। ਤਕਰੀਬਨ 15 ਮਿੰਟ ਹੋ ਗਏ, ਇਦਾਂ ਦਾ ਹੀ ਰਸਤਾ ਸੀ, ਤੁਰੇ ਜਾ ਰਹੇ ਆ। ਕਬੀਰ ਹੁਣੀ ਪਿੱਛੇ ਨੇ। ਹਾਂਜੀ, ਠੀਕ ਹੋ?
ਹਾਂਜੀ।
ਓਕੇ, ਦੇਖਦੇ ਆ ਹੁਣ ਕਿੰਨਾ ਸਫ਼ਰ ਹੋਰ ਆ। ਉਹ ਤੇਰੀ, ਆਹ ਦੇਖਿਓ ਜੜਾਂ ਬੇਬਾ, ਰੂਟਸ ਦੇਖਿਓ ਕਿੱਡੀਆਂ ਨੇ। ਇਹ ਦਰਖਤ ਹੀ ਬਹੁਤ ਪੁਰਾਣਾ ਹੋਏਗਾ। ਇਹ ਕੋਈ ਪ੍ਰਾਈਵੇਟ ਪ੍ਰਾਪਰਟੀ ਆ ਸਾਈਡ ਤੇ। ਸੋ ਦੇਖਦੇ ਆ ਹੁਣ ਕਿੰਨਾ ਰਹਿ ਗਿਆ ਕਿੰਨਾ ਨਹੀਂ। ਮੇਬੀ 5 ਮਿੰਟਸ ਹੋਏਗਾ। How far beach from here? 5 minutes. Thank you so much. 5 minute ਤੇ ਅੱਗੇ ਬੀਚ ਆ ਜਾਣਾ। ਹੁਣ ਉਹ ਬੀਚ ਤੇ ਫਿਰ ਚੱਲਦੇ, ਜਿਹੜਾ ਕਿ ਸਾਡਾ ਪਹਿਲਾ ਬੀਚ ਹੈ। ਉਸ ਤੋਂ ਬਾਅਦ 3 ਹੋਰ ਨੇ। ਯੈਸ, ਇਦਾਂ ਦਾ ਬੀਚ ਆਇਆ ਨਿਕਲ ਕੇ, ਦੇਖੋ, ਹੈ ਨਾ beautiful? See, wow, it's really beautiful. ਬਹੁਤ ਸੋਹਣਾ ਯਾਰ। ਲਓ ਜੀ, ਕਬੀਰ ਨੇ ਤਾਂ ਲਾਹ ਤੇ ਕੱਪੜੇ। ਕਬੀਰ ਹੁਣੀ ਕਰ ਰਹੇ ਇੰਜੋਏ। ਬਹੁਤ ਸੋਹਣਾ, ਦੇਖਿਓ। ਲਓ ਜੀ, ਬਹੁਤ ਵਧੀਆ ਬੀਚ ਲੱਗਿਆ ਇਹ ਨੰਬਰ 1। ਨਾਮ ਨਹੀਂ ਪਤਾ ਹਜੇ ਕੀ ਆ, ਪੁੱਛ ਕੇ ਦੱਸਾਂਗੇ। ਹੁਣ ਆਪਾਂ ਅੱਗੇ ਚੱਲਣ ਲੱਗੇ ਆ। ਇੱਥੇ ਇੱਕ ਮੰਦਿਰ ਵੀ ਬਣਿਆ ਹੋਇਆ, ਅਗਰ ਇਹਨਾਂ ਦੀ ਕਿਸੇ ਦੀ ਹਿਸਟਰੀ ਪਤਾ ਆ ਤਾਂ ਜ਼ਰੂਰ ਸਾਨੂੰ ਦੱਸਣਾ ਜੀ। ਸੋ ਇਦਾਂ ਦਾ ਕੁਛ। ਔਰ ਇਹ ਆਪਣੇ ਕੱਪੜੇ। ਚਲੋ ਜੀ ਚਲੀਏ। ਕਬੀਰ ਚਲੋ ਆ ਜਾਓ। ਇੱਕ ਘੰਟਾ ਪੂਰਾ ਆਪਣਾ ਲੱਗਿਆ ਇੱਥੇ ਤੇ ਹੁਣ ਆਪਾਂ ਚੱਲੇ ਆ ਨੈਕਸਟ ਫੇਰ ਆਪਣੀ ਬੋਟ ਵੱਲ। ਪਰ ਤੁਰਨਾ ਬਹੁਤ ਪਿਆ, ਘੱਟੋ ਘੱਟ 2 ਤੋਂ 2.5 ਕਿਲੋਮੀਟਰ ਤੁਰਨਾ ਸੀਗਾ ਇੱਥੇ। ਸੋ ਟਾਈਮ ਆਪਦਾ ਉਹੀ ਕੱਢ ਕੇ ਆਉਣਾ, ਜਿਵੇਂ ਅਸੀਂ ਤਾਂ ਸਨਸੈਟ ਦਾ ਪਲਾਨ ਕਰਕੇ ਆਏ ਸੀਗੇ। ਪਰ ਇੱਥੇ ਆਹ ਲੋ ਟਾਈਡ ਹੀ ਬਹੁਤ ਆ। ਦੇਖੋ ਤੁਸੀਂ ਆ ਕਿੱਥੇ ਤੱਕ ਆਇਆ ਪਿਆ ਹਨਾ, ਕਿੱਥੇ ਉਹ ਬੀਚ ਉੱਥੇ ਫਿਨਿਸ਼ ਹੁੰਦਾ ਔਰ ਬੀਚ ਕਿੱਥੇ ਇੱਥੇ ਆ ਕੇ ਫਿਨਿਸ਼ ਹੋ ਰਿਹਾ। ਸੋ ਆਓ ਹੁਣ ਨੈਕਸਟ ਬੀਚ ਤੇ ਚੱਲਦੇ ਹਾਂ, ਹਜੇ ਸਾਡਾ ਪਹਿਲਾ ਬੀਚ ਹੋਇਆ।
जब याद आती है वो।
की थी जिसे मैं प्यार।
ਦੂਜੇ ਆਈਲੈਂਡ ਤੇ ਪਹੁੰਚ ਗਏ, ਹੈਗਾ ਪੋਡ ਆਈਲੈਂਡ ਏਰੀਆ ਲਿਖਿਆ ਹੋਇਆ ਇਹ ਉਲਟਾ ਪੋਡ ਆਈਲੈਂਡ। ਹਾਂ ਕਬੀਰ, ਇਦਾਂ ਦਾ ਕੁਛ ਮਿੱਟੀ ਇੱਥੇ ਨੰਗੇ ਪੈਰੀ ਚੱਲ ਰਹੇ ਆ, ਖੇਤੀ ਇੰਜੋਏ ਕਰ ਰਹੀ ਆ ਸਨਸੈਟ। ਮੈਨੂੰ ਲੱਗਦਾ ਸਨਸੈਟ ਕਬੀਰ ਇੱਥੇ ਹੀ ਹੋ ਜਾਣਾ ਆਪਾਂ ਨੂੰ, ਕੀ ਖਿਆਲ ਆ?
ਹਾਂ, ਲੱਗਦਾ ਤਾਂ ਹੈਗਾ।
ਹਨਾ?
ਉਹ ਦੇਖੋ, ਪਹਾੜ ਸੁੱਕਣ ਲੱਗ ਗਏ।
ਹਾਂ ਪੁੱਤ, ਸਨਸੈਟ ਹੋ ਗਿਆ।
ਇੱਕ ਮਿੰਟ ਰੁਕਿਓ, ਇਹਨਾਂ ਨੂੰ ਮੈਂ
ਹਾਂਜੀ ਕਬੀਰ, ਕੀ ਦਿਖਾਉਣਾ ਚਾਹੁੰਦੇ ਹੋ?
ਆ ਦੇਖੋ, ਆ ਸੈਂਡ ਚੱਕਿਆ। ਆਏ ਹੋ ਜਾਣੇ ਹੱਥ।
ਓਕੇ, ਵਾਓ। ਮੈਂ ਨਾ ਤੁਰ ਕੇ ਸਾਈਡ ਤੇ ਆ ਗਿਆ, ਉਹ ਸਾਰੇ ਜਾਣੇ ਉੱਥੇ ਨੇ। ਤੇ ਇਹ ਦੇਖੋ ਸੈਂਡ ਕਿੰਨਾ ਉਹ ਹੈ ਵਾਈਟ ਜਿਹਾ, ਦੇਖਿਓ ਬੜਾ ਪਿਆਰਾ ਲੱਗ ਰਿਹਾ। ਤੇ ਉਹ ਸਾਹਮਣੇ ਸਨ ਸੈੱਟ ਹੋ ਰਿਹਾ, ਦੇਖਿਆ ਕਿੰਨਾ ਸੋਹਣਾ ਲੱਗਦਾ।
ਆਏ ਪੈਰ ਦੱਬਣੇ ਆ।
ਕਬੀਰ ਨਾ ਕੁਝ ਦਿਖਾਉਣਾ ਚਾਹੁੰਦਾ ਤੁਹਾਨੂੰ। ਹਾਂਜੀ ਦਿਖਾਓ।
ਆ ਦੇਖੋ, ਆ ਜਿਹੜੇ ਪੈਰ ਆ, ਜੇ ਇਹਨਾਂ ਨੂੰ ਅੰਦਰ ਰੱਖ ਦਈਏ, ਆਏ ਦੱਬ ਦਈਏ, ਦੇਖ ਲਓ ਆਏ ਹੋ ਜਾਣਗੇ ਵਾਈਟ।
ਹਾਂਜੀ ਹਾਂਜੀ, ਓਕੇ। ਓ ਕਿਵੇਂ ਹੋ ਜਾਣਗੇ?
ਇਹ ਜੇ ਇਹਨਾਂ ਨੂੰ ਇੱਧਰ ਦੱਬ ਦਈਏ, ਵਾਈਟ ਹੋ ਗਏ।
ਓਕੇ, ਵਾਈਟ ਹੋ ਗਏ ਹੈ ਨਾ? ਓਕੇ, ਸਨਸੈਟ ਕਿਵੇਂ ਲੱਗ ਰਿਹਾ ਵੀ ਤੁਹਾਨੂੰ?
ਕਿੱਧਰ ਆ ਸਨ?
ਸਨ ਹੋ ਰਿਹਾ ਸਾਹਮਣੇ, ਸਨਸੈਟ ਹੋ ਗਿਆ।
ਹੋ ਗਿਆ ਸੈੱਟ?
ਯੈਸ।
ਹਜੇ ਤੱਕ ਤਾਂ ਸ਼ਾਮ ਆ।
ਹਾਂਜੀ, ਪੋਡ ਆਈਲੈਂਡ ਸੈਕੰਡ ਆਈਲੈਂਡ ਸੀ, ਇੱਥੇ ਹੀ ਆਪਾਂ ਨੂੰ ਹਨੇਰਾ ਹੋ ਗਿਆ। ਇਹ ਰਿਹਾ ਪੋਡ ਆਈਲੈਂਡ, ਤੁਹਾਨੂੰ ਫੋਟੋਆਂ ਵੀ ਦਿਖਾ ਦਾਂਗੇ। ਤੇ ਹੁਣ ਆਪਾਂ, ਮੈਨੂੰ ਨਹੀਂ ਲੱਗਦਾ ਬੱਚੇ ਨਾਲ ਨੇ ਤਾਂ ਆਪਾਂ ਨੂੰ ਵਾਪਸ ਹੀ ਜਾਣੇ ਦਾ। ਬੇਬਾ ਕੀ ਖਿਆਲ ਹੈ?
ਵਾਪਸ।
ਵਾਪਸ। ਸੋ ਹੁਣ ਆਪਾਂ ਵਾਪਸ ਚੱਲੇ ਆ। ਇਹ ਆਪਣੀ ਬੋਟ, ਉਹ ਦੇਖੋ ਗਾਰਡ ਬੋਟਸ ਵੀ ਖੜੀਆਂ ਨੇ। ਇਹ ਆ ਰਹੀਆਂ, ਆ ਰਹੀਆਂ ਦੂਰ ਦੂਰ। ਸੋ ਬਸ ਇੱਕ ਬੀਚ ਕੀਤਾ ਕਵਰ, ਰੈਲੇ ਬੀਚ ਐਂਡ ਪੋਡ ਆਈਲੈਂਡ। ਹੁਣ ਆਪਾਂ ਫੇਰ ਚੱਲੇ ਆ ਕਰਾਬੀ ਆਈਲੈਂਡ, ਮੇਰੇ ਖਿਆਲ ਉੱਥੇ ਜਾਣਾ ਆਪਾਂ, ਇਹ ਜਗ੍ਹਾ ਤੇ ਵਾਪਸ, ਇਹ ਇੱਥੇ। ਸੋ ਚਲੋ ਚੱਲੀਏ, let's go. ਸੋ ਬਾਈ ਬੰਦੇ ਨੇ ਇੱਥੇ ਇੱਕ ਹਨੇਰੇ ਜਿਹੇ ਚਲਾਤਾ ਸਾਨੂੰ ਐਦਾਂ, ਹੁਣ ਇਹ ਕਹਿੰਦਾ ਜਾਓ ਆਪਦੀ ਇੱਥੋਂ ਕੈਬ ਕਰਕੇ। ਹਾਂਜੀ ਕਬੀਰ ਕੇਤੀਆ ਠੀਕ ਹੋ? ਚਲੋ ਹੁਣ ਆਪਾਂ ਕੈਬ ਕਰਕੇ ਚੱਲਾਂਗੇ ਇੱਥੋਂ। ਓਕੇ, ਇੱਥੇ ਆਪਾਂ ਉਹ ਟੁਕ ਟੁਕ 'ਚ ਉਤਰ ਗਏ ਸੀਗੇ, ਜਿਸ ਕੈਬ 'ਚ ਆਪਾਂ ਬੈਠੇ ਸੀ, ਉਹ ਆਪਣੀ ਇੱਥੇ ਤੱਕ ਆਪਾਂ ਨੂੰ ਫ੍ਰੀ ਛੱਡ ਕੇ ਗਏ। ਮਤਲਬ ਇੱਥੋਂ ਹਾਰਡਲੀ 2 ਕਿਲੋਮੀਟਰਸ ਇਸ ਸਾਈਡ। ਔਰ then ਇੱਥੋਂ ਆਪਾਂ ਹੁਣ ਚੱਲੇ ਆ KFC। KFC ਚੱਲੇ ਆ, ਕਬੀਰ ਹੁਣੀ ਅੰਦਰ ਚਲੇ ਗਏ, ਆਪਾਂ ਬਸ ਹੁਣ ਅੰਦਰ ਜਾਣ ਲੱਗੇ ਆ ਔਰ ਆਰਡਰ ਕਰਦੇ ਆ ਕੁਛ ਨਾ ਕੁਛ। ਇਹ ਆ ਇੱਥੋਂ ਦਾ ਥਾਈਲੈਂਡ ਦਾ KFC। Order ਕਰਤਾ ਫੂਡ ਆਪਾਂ, ਬਹੁਤ ਵਧੀਆ। ਕਬੀਰ ਹੁਣ ਇੰਜੋਏ ਕਰ ਰਹੇ ਆ। ਔਰ ਸਭ ਤੋਂ ਵਧੀਆ ਯਾਰ ਆਹ ਬਹੁਤ ਘੈਂਟ ਗੱਲ ਆ, ਜਿੰਨਾ ਮਰਜ਼ੀ ਰੀਫਿਲ ਕਰ ਲਓ। ਕੈਨੇਡਾ ਅਮਰੀਕਾ ਵਾਲੇ ਤਾਂ ਕਰਦੇ ਹੋਣਗੇ, ਪਰ ਇੰਡੀਆ 'ਚ ਨਹੀਂ ਹੈਗਾ। ਇੰਡੀਆ 'ਚ ਵੀ ਇਹ ਕਰਨਾ ਚਾਹੀਦਾ। ਸੋ ਹੁਣ ਕੋਕ ਜਿੰਨਾ ਮਰਜ਼ੀ, ਕੋਲਡ ਡਰਿੰਕ ਜਿੰਨਾ ਮਰਜ਼ੀ, ਪਰ ਪੀਣਾ ਨਹੀਂ ਚਾਹੀਦਾ, ਸਿਹਤ ਲਈ ਗੁੱਡ ਨਹੀਂ ਹੈ। ਪਰ ਇੱਥੇ ਸੌਸਸ ਤੁਸੀਂ ਲੈ ਸਕਦੇ ਹੋ, ਨਾਲ ਹੀ ਹੈਂਡ ਵਾਸ਼। ਇਹ ਹੈ KFC ਦਾ ਫੂਡ। ਫੋਨ ਦੀ ਬੈਟਰੀ ਡਾਊਨ ਹੋ ਗਈ ਸੀ, ਉਸ ਤੋਂ ਬਾਅਦ ਅਸੀਂ ਗਏ, ਡਿਨਰ ਕੀਤਾ, KFC ਤੋਂ ਖਾ ਲਿਆ ਸੀ ਕੁਛ, ਫਿਰ ਉਹਤੋਂ ਬਾਅਦ ਥੋੜ੍ਹਾ ਡਿਨਰ ਕੀਤਾ, ਫਿਰ ਮਾਰਕੀਟ ਘੁੰਮੀ ਕਰਾਬੀ ਦੀ। ਹੁਣ ਆਪਾਂ ਫਿਰ ਆ ਗਏ ਥਾਈ ਵਿਲੇਜ ਰਿਜ਼ੋਰਟ ਦੇ ਵਿੱਚ। ਸੋ ਇਹ ਸੀ ਅੱਜ ਦਾ ਟੂਰ 4 ਆਈਲੈਂਡ ਦਾ, ਜਿਹਦੇ ਵਿੱਚ ਆਪਾਂ 2 ਆਈਲੈਂਡ 4 ਦੀ ਗੱਲ ਹੋਈ, ਉਹਨੇ ਬਾਈ ਨੇ 2 ਹੀ ਕਰਾਈ, ਫਿਰ ਅਸੀਂ 2 ਕੈਂਸਲ ਕਰਦੇ ਕਿਉਂਕਿ ਹਨੇਰਾ ਹੋ ਗਿਆ ਸੀ। ਤੇ ਉਹਨੇ ਜਿਹੜੀ ਅੱਜ ਦੀ ਸਾਡੇ ਨਾਲ ਗੇਮ ਪਲੇ ਕੀਤਾ ਇਹੀ ਸੀ ਵੀ 600 Baht ਉਹਨੇ ਐਕਸਟਰਾ ਲਿਆ। ਸੋ ਅੱਗੇ ਤੋਂ ਜਦੋਂ ਵੀ ਤੁਸੀਂ ਆਓ, ਕਲੀਅਰ ਗੱਲ ਕਰਕੇ ਰੱਖੋ। ਸੋ ਇਹ ਸੀ ਅੱਜ ਦੀ ਵੀਡੀਓ, ਕੱਲ ਮਿਲਦੇ ਹਾਂ ਨਵੇਂ ਦਿਨ ਨਾਲ। ਸਤਿ ਸ਼੍ਰੀ ਅਕਾਲ ਜੀ। ਕੇਤੀਆ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।